ਬਿੱਲ ਜੇ ਨਾ ਹੋ ਫਿਰ ਆਪਾਂ ਇੱਧਰ ਕਿਹਨਾਂ ਦੇ ਪਾ ਦਾਂਗੇ। ਉਹਨਾਂ ਦੇ ਦੋ ਆ। ਉਹ ਜੱਗੇ ਦੇ ਇੱਕ ਕਿ ਦੋ? ਦੋ ਜੱਗੇ ਦੇ।
ਸਾਡੇ ਇੱਥੇ 2 ਮਹੀਨੇ ਹੋ ਗਏ ਆ ਤੇ ਹੜ੍ਹ ਆ ਗਿਆ। ਪਹਿਲਾਂ ਸਭ ਤੋਂ ਪਹਿਲਾਂ ਸਤਲੁਜ ਨੇ ਮਾਰ ਕੀਤੀ ਆ ਸਾਨੂੰ, ਉਸ ਤੋਂ ਬਾਅਦ ਫਿਰ ਬਿਆਸ ਨੇ ਦੋ ਤਿੰਨ ਵਾਰਾਂ ਆ ਗਿਆ ਵਾ। 2 ਮਹੀਨੇ ਹੋ ਗਏ ਆ, ਇੱਥੇ ਜੋ ਚਾਰਾ ਪੱਠਾ ਸੀ ਸਭ ਖਤਮ ਹੋ ਗਿਆ, ਤੂੜੀਆਂ ਵੀ ਗਲ ਗਈਆਂ। ਤੇ ਉਹਦੇ ਵਿੱਚ Khalsaaid ਆਈ, ਸਾਡੀ ਬਾਂਹ ਫੜੀ, ਉਹਨਾਂ ਨੇ ਸਾਨੂੰ ਚਾਰਾ ਦਿੱਤਾ। ਜੋ ਆਹ ਗੱਠਾਂ ਵਾ ਮੱਕੀ ਦੇ ਅਚਾਰ ਦੀਆਂ, ਇਹ ਵੰਡ ਰਹੇ ਆ ਤੇ ਸਾਡੇ ਡੰਗਰਾਂ ਦਾ ਗੁਜ਼ਾਰਾ ਹੋ ਰਿਹਾ। ਅਸੀਂ Khalsaaid ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਰਾਹ ਸਮੱਗਰੀ ਭੇਜੀ ਆ।